ਜੰਮੂ ਕਸ਼ਮੀਰ ਵਿਧਾਨ ਸਭਾ ਨੇ ਸੋਮਵਾਰ ਨੂੰ ਪਹਿਲਗਾਮਾਤਵਾਦੀ ਹਮਲੇ ਦੀ ਨਿੰਦਾ ਕਰਦੇ ਹੋਏ ਇੱਕ ਮਤਾ ਪਾਸ ਕੀਤਾ ਇਸ ਮੌਕੇ ਭਾਵਕ ਨਜ਼ਰ ਆਏ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਕਿਹਾ ਕਿ ਅਜਿਹੇ ਹਮਲੇ 21 ਸਾਲਾਂ ਬਾਅਦ ਦੇਖੇ ਹਨ ਮੇਰੇ ਕੋਲ ਮਾਫੀ ਮੰਗਣ ਲਈ ਸ਼ਬਦ ਨਹੀਂ ਹਨ ਜਿਸ ਦੌਰਾਨ ਮੁੱਖ ਮੰਤਰੀ ਨੇ ਕਿਹਾ ਕਿ ਮੈਂ ਇਸ ਮੌਕੇ ਦੀ ਵਰਤੋਂ ਪੂਰਨ ਰਾਜ ਦਾ ਦਰਜਾ ਮੰਗਣ ਲਈ ਨਹੀਂ ਕਰਾਂਗਾ ਉਨ੍ਹਾਂ ਕਿਹਾ ਕਿ ਜੰਮੂ ਕਸ਼ਮੀਰ ਦੀ ਸੁਰੱਖਿਆ ਜੰਮੂ ਕਸ਼ਮੀਰ ਦੀ ਚੁਣੀ ਹੋਈ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈ ਪਰ ਮੈਂ ਇਸ ਮੌਕੇ ਦੀ ਵਰਤੋਂ ਪੂਰਨ ਰਾਜ ਦੀ ਮੰਗ ਨਹੀਂ ਕਰਾਂਗਾ ਉਮਰ ਅਬਦੁੱਲਾ ਨੇ ਕਿਹਾ ਕਿ ਪਹਿਲਗਾਮ ਦੀ ਘਟਨਾ ਤੋਂ ਬਾਅਦ ਮੈਂ ਕੇਂਦਰ ਤੋਂ ਹੁਣ ਕਿਵੇਂ ਪੂਰਨ ਰਾਜ ਦਾ ਦਰਜਾ ਮੰਗ ਸਕਦਾ ਹਾਂ ਕਿ ਇਹ ਮੇਰੀ ਸਸਤੀ ਰਾਜਨੀਤੀ ਹੈ ਕਿ ਮੈਨੂੰ 26 ਲੋਕਾਂ ਦੀ ਮੌਤ ਦੀ ਘੱਟ ਪਰਵਾਹ ਹੈ ਅਸੀਂ ਪਹਿਲਾਂ ਵੀ ਪੂਰੇ ਰਾਜ ਦਾ ਦਰਜਾ ਦੇਣ ਬਾਰੇ ਗੱਲ ਕੀਤੀ ਹੈ ਤੇ ਭਵਿਕਵਿਚ ਵੀ ਇਸ ਬਾਰੇ ਗੱਲ ਕਰਾਂਗੇ ਪਰ ਅੱਜ ਕੇਂਦਰ ਵਿੱਚ ਜਾ ਕੇ ਮੈਨੂੰ ਪੂਰੇ ਰਾਜ ਦਾ ਦਰਜਾ ਦੇਣ ਲਈ ਕਹਿਣ ਤੇ ਸ਼ਰਮ ਆਉਂਦੀ ਹੈ ਉਮਰ ਅਬਦੁੱਲਾਹ ਨੇ ਕਿਹਾ ਕਿ ਇਸ ਮੌਕੇ ਤੇ ਕੋਈ ਰਾਜਨੀਤੀ ਨਹੀਂ ਕੋਈ ਪੂਰਨ ਰਾਜ ਦਾ ਦਰਜਾ ਨਹੀਂ ਹੈ ਅਸੀਂ ਇਸ ਹਮਲੇ ਦੀ ਸਖਤ ਨਿੰਦਾ ਕਰਦੇ ਹਾਂ ਪੰਜਾਬ ਵਿੱਚ ਗਰਮੀ ਨੇ ਦਿਨੋਂ ਦਿਨ ਭਿਆਨਕ ਰੂਪੇ ਖਾਣਾ ਸ਼ੁਰੂ ਕਰ ਦਿੱਤਾ ਹੈ ਮੌਸਮ ਵਿਭਾਗ ਵੱਲੋਂ ਅਗਲੇ 5 ਦਿਨਾਂ ਲਈ ਪੀਲਾ ਅਲਰਟ ਜਾਰੀ ਕੀਤਾ ਗਿਆ ਹੈ ਇਨਾ ਦਿਨਾਂ ਦੌਰਾਨ ਪੰਜਾਬ ਵਿੱਚ ਗਰਮੀ ਦੀ ਲਹਿਰ ਬਹੁਤ ਜ਼ਿਆਦਾ ਜ਼ਬਰਦਸਤ ਰਹੇਗੀ ਮੌਸਮ ਵਿਭਾਗ ਨੇ ਅਗਲੇ 2 ਦਿਨ ਯਾਨੀ 29 ਅਤੇ 30 ਲਈ ਕਈ ਜ਼ਿਲ੍ਹਿਆਂ ਵਿੱਚ ਗਰਮੀ ਦੀ ਚੇਤਾਵਨੀ ਜਾਰੀ ਕੀਤੀ ਹੈ ਮੌਸਮ ਵਿਭਾਗ ਮੁਤਾਬਕ ਪੰਜਾਬ ਦੇ ਉੱਤਰੀ ਜ਼ਿਲ੍ਹਿਆਂ ਜਿਵੇਂ ਕਿ ਪਠਾਨਕੋਟ ਗੁਰਦਾਸਪੁਰ ਹੁਸ਼ਿਆਰਪੁਰ ਵਿੱਚ ਮੌਸਮ ਆਮ ਰਹੇਗਾ ਜਦੋਂ ਕਿ ਦੱਖਣੀ ਜ਼ਿਲ੍ਹਿਆਂ ਜਿਵੇਂ ਕਿ ਫਾਜ਼ਿਲਕਾ ਬਠਿੰਡਾ ਫਰੀਦਕੋਟ ਵਿੱਚ ਗਰਮੀ ਦੀ ਲਹਿਰ ਦੀ ਚੇਤਾਵਨੀ ਹੈ ਇਸੇ ਤਰ੍ਹਾਂ 29 ਅਪ੍ਰੈਲ ਨੂੰ ਸੂਬੇ ਦਾ ਯਾਤਰ ਹਿੱਸੇ ਦਾ ਪੀਲਾ ਅਲਰਟ ਰਹੇਗਾ ਦਸ ਦੇ ਕਿ ਉੱਥੇ 1 ਮਈ ਨੂੰ ਅੱਧਾ ਪੰਜਾਬ ਗ੍ਰੀਨ ਜ਼ੋਨ ਵਿੱਚ ਆ ਜਾਵੇਗਾ ਭਾਪ ਕੋਈ ਮੌਸਮ ਦੀ ਚੇਤਾਵਨੀ ਨਹੀਂ ਹੋਵੇਗੀ ਇਸ ਦੇ ਨਾਲ ਹੀ ਮੌਸਮ ਵਿਭਾਗ ਨੇ 1 ਮਈ ਤੋਂ ਮੌਸਮ ਵਿੱਚ ਬਦਲਾਅ ਦੇ ਸੰਕੇਤ ਦਿੱਤੇ ਹਨ ਖਾਸ ਕਰਕੇ ਹਿਮਾਚਲ ਪ੍ਰਦੇਸ਼ ਦੀ ਸਰਦ ਰੇਲ ਨਾਲ ਲੱਗਦੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਹਲਕੀ ਤੋਂ ਦਰਮਿਆਨੀ بارش ਅਤੇ ਗਰਜ ਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ ਜਿਸ ਨਾਲ ਤਾਪਮਾਨ ਵਿੱਚ ਗਰਾਫਟ ਆਉਣ ਦੀ ਸੰਭਾਵਨਾ ਹੋਵੇਗੀ ਪੰਜਾਬ ਸਰਕਾਰ ਨੇ ਜਿੱਥੇ ਨਸ਼ਿਆਂ ਖਿਲਾਫ ਜੰਗ ਛੇੜੀ ਹੋਈ ਹੈ ਉੱਥੇ ਹੁਣ ਮਲਾਜਮਾਂ ਲਈ ਵੀ ਨਵਾਂ ਮਾਨ ਸਰਕਾਰ ਨੇ ਸਖਤ ਹੁਕਮ ਜਾਰੀ ਕਰ ਦਿੱਤਾ ਹੈ ਤਾਜ਼ਾ ਜਾਰੀ ਕੀਤੇ ਗਏ ਹੁਕਮਾਂ ਵਿੱਚ ਸਰਕਾਰੀ ਮੁਲਾਜ਼ਮਾਂ ਨੂੰ ਦਫ਼ਤਰੀ ਸਮੇਂ ਤੋਂ ਬਾਅਦ ਤੇ ਛੁੱਟੀ ਵਾਲੇ ਦਿਨ ਵੀ ਮੋਬਾਈਲ ਫੋਨ ਰਾਹੀਂ ਉਪਲਬਧ ਰਹਿਣ ਦੇ ਹੁਕਮ ਦਿੱਤੇ ਗਏ ਹਨ ਦੱਸਦੇ ਕਿ ਇਸ ਦੌਰਾਨ ਪੰਜਾਬ ਸਰਕਾਰ ਵੱਲੋਂ ਇਸ ਸੰਬੰਧੀ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ ਜਿਸ ਵਿੱਚ ਕਿਹਾ ਗਿਆ ਹੈ ਕਿ ਪ੍ਰਸ਼ਾਸਨ ਨਾਲ ਸੰਬੰਧਿਤ ਕਈ ਕੰਮ ਤੁਰੰਤ ਕੀਤੇ ਜਾਣੇ ਹੁੰਦੇ ਹਨ ਜਿਸ ਕਾਰਨ ਇਨ੍ਹਾਂ ਕੰਮਾਂ ਨਾਲ ਸੰਬੰਧਿਤ ਅਫਸਰਾਂ ਦੀ ਉਪਲਬਧਤਾ ਜ਼ਰੂਰੀ ਹੋ ਜਾਂਦੀ ਹੈ पर कई बार देखने को आया है कि कुछ अफसर दफ्तरी समय तो बाद मोबाइल उत्ते उपलब्ध नहीं ਹੁੰਦੇ ਕਿਉਂਕਿ ਜਾਂ ਤਾਂ ਉਹਨਾਂ ਦਾ ਮੋਬਾਈਲ ਬੰਦ ਹੁੰਦਾ ਹੈ ਜਾਂ ਨੈਟਵਰਕ ਕਵਰੇ ਖੇਤਰ ਤੋਂ ਬਾਹਰ ਹੁੰਦਾ ਹੈ ਜਾਂ ਡਰਾਈਵਿੰਗ ਲਗਾਇਆ ਜਾਂਦਾ ਹੈ ਅਜਿਹੀ ਸਥਿਤੀ ਵਿੱਚ ਜ਼ਰੂਰੀ ਪ੍ਰਸ਼ਾਸਨਿਕ ਕੰਮਾਂ ਨੂੰ ਨੇਪਰੇ ਚਾੜਨ ਅਤੇ ਆਮ ਜਨਤਾ ਨੂੰ ਸੇਵਾਵਾਂ ਸੁਵਿਧਾ ਮੁਹਈਆ ਕਰਵਾਉਣ ਵਿੱਚ ਅਰਚਣ ਆਉਂਦੀ ਹੈ ਉਦੋਂ ਅੱਗੇ ਕਿਹਾ ਗਿਆ ਹੈ ਕਿ ਸਾਰੇ ਮੁਲਾਜ਼ਮਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹਨਾਂ ਦੇ ਵਿਭਾਗ ਦੇ ਸਾਰੇ ਅਧਿਕਾਰੀਆਂ ਵੱਲੋਂ ਇਹ ਯਕੀਨੀ ਬਣਾਇਆ ਜਾਵੇ ਕਿ ਉਹ ਦਫ਼ਤਰੀ ਸਮੇਂ ਤੋਂ ਬਾਅਦ ਅਤੇ ਛੁੱਟੀ ਵਾਲੇ ਦਿਨ ਜ਼ਰੂਰੀ ਦਫ਼ਤਰੀ ਪ੍ਰਸ਼ਾਸਕੀ ਕੰਮਾਂ ਨੂੰ ਸਮੇਂ ਸਿਰ ਨਿਪਰੇ ਚਾੜਨ ਹਿੱਤ ਆਪਣੇ ਮੋਬਾਈਲ ਰਾਹੀਂ ਉਪਲਬਧ ਰਹਿਣ ਤੱਕ ਇਹਨਾਂ ਕੰਮਾਂ ਨੂੰ ਸਮੇਂ ਸਿਰ ਨਿਪਰੇ ਚਾੜਿਆ ਜਾ ਸਕੇ ਇਹ ਪੱਤਰ ਸਮਰਥਨ ਅਥਾਰਟੀ ਦੀ ਪ੍ਰਵਾਨਗੀ ਉਪਰੰਤਚਾਰੀ ਕੀਤਾ ਜਾਂਦਾ ਹੈ ਦੱਸਦੇ ਕਿ ਪੰਜਾਬ ਸਰਕਾਰ ਨੇ ਜਿੱਥੇ ਨਸ਼ਿਆ ਖਿਲਾਫ ਜੰਗ ਛੇੜੀ ਹੋਈ ਹੈ ਉੱਥੇ ਹੀ ਹੁਣ ਮੁਲਾਜ਼ਮਾਂ ਲਈ ਵੀ ਮਾਨ ਸਰਕਾਰ ਨੇ ਸਖਤ ਹੁਕਮ ਜਾਰੀ ਕੀਤੇ ਹਨ ਤਾਜ਼ਾ ਜਾਰੀ ਕੀਤੇ ਗਏ ਹੁਕਮਾਂ ਵਿੱਚ ਸਰਕਾਰੀ ਮੁਲਾਜ਼ਮਾਂ ਨੂੰ ਦਫ਼ਤਰੀ ਸਮੇਂ ਤੋਂ ਬਾਅਦ ਤੇ ਛੁੱਟੀ ਵਾਲੇ ਦਿਨ ਵੀ ਮੋਬਾਈਲ ਫੋਨ ਰਾਹੀਂ ਉਪਲਬਧ ਰਹਿੰਦੇ ਹੁਕਮ ਦਿੱਤੇ ਗਏ ਹਨ ਸ਼੍ਰੋਮਣੀ ਕਾਲਦਲ ਦੇ ਲੀਡਰ ਵਿਕਰਮ ਮਜੀਠੀਆ ਨੇ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਹਨ ਵਿਕਰਮ ਮਜੀਠੀਆ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ ਜਿਸ ਵਿੱਚ ਅਮਰਪਾਲ ਦੇ ਭਰਾ ਅਰਪੀਤ ਸਿੰਘ ਨੂੰ ਨਸ਼ਾ ਕਰਦਿਆਂ ਵਿਖਾਇਆ ਗਿਆ ਹੈ ਇਸ ਮੌਕੇ ਮਜੀਠੀਆ ਨੇ ਕਿਹਾ ਕਿ ਸਭ ਤੋਂ ਪਹਿਲਾਂ ਨਸ਼ਾ ਘਰੋਂ ਖਤਮ ਕਰੋ ਮਜੀਠੀਆ ਨੇ ਕਿਹਾ ਕਿ ਜਦੋਂ ਢੋਂਗ ਰਚਿਆ ਜਾ ਰਿਹਾ ਸੀ ਤਾਂ ਉਦੋਂ ਸਭ ਤੋਂ ਵੱਧ ਨਸ਼ਾ ਉੱਥੇ ਕਰਵਾਇਆ ਜਾਂਦਾ ਸੀ ਜਿਹੜਾ ਇਹ ਅਮਰਿਤਪਾਲ ਹੈ ਇਹ ਢੋਂਗੀ ਹੈ ਇਹ ਡੁਪਲੀਕੇਟ ਹੈ ਇਹ ਨਕਲੀ ਹੈ ਔਰ ਇਹ ਗੱਲ ਭਾਵੇਂ ਪਹਿਲਾਂ ਵੀ ਸਾਬਤ ਹੋ ਚੁੱਕੀਆਂ ਨੇ ਔਰ ਮੈਂ ਇਹ ਗੱਲ ਸਾਬਤ ਵੀ ਕਿਵੇਂ ਹੋ ਗਈ ਕਿਉਂਕਿ ਜਿਸ ਤਰੀਕੇ ਨਾਲ ਇਹ ਭੱਜਿਆ ਜਾਂ ਜੋ ਇਹਨਾਂ ਨੇ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਜਦੋਂ 2019 ਦੀ ਇਲੈਕਸ਼ਨ ਹੋਈ ਆ ਉਸ ਇਲੈਕਸ਼ਨ 'ਚ ਜਿਹੜੇ ਪਰਮਜੀਤ ਕੌਰ ਜੀ ਖਾਲੜਾ ਸਾਹਿਬ ਖਲੋਤੇ ਸਨ ਉਹਨਾਂ ਦੀ ਮਦਦ ਨਾ ਕਰਨੀ ਕਾਂਗਰਸ ਦੀ ਮਦਦ ਕਰਨੀ ਔਰ ਅੱਜ ਇਹ ਵਾਰ-ਵਾਰ ਜਦ ਇੱਕ ਆਡੀਓ ਤੁਹਾਡੇ ਸਾਹਮਣੇ ਮੈਂ ਰੱਖੀ ਤੇ ਕਮਰੇ ਧਾਰੀ ਸਿੰਘ ਨੇ ਸਰਦਾਰ ਤਰਸੀਮ ਸਿੰਘ ਜੀ ਉਰੀ ਮੈਂ ਉਹਨਾਂ ਦੀ ਇੱਜ਼ਤ ਕਦਰ ਕਰਦਾ ਹਾਂ ਇਸ ਗੱਲ ਕਰਕੇ ਕਿ ਉਹ ਬਜ਼ੁਰਗ ਵੀ ਨੇ ਮੇਰੇ ਤੋਂ ਔਰ ਇੱਕ ਅਮਰਿਤਧਾਰੀ ਵੀ ਨੇ ਮਗਰ ਅਮਰਿਤਧਾਰੀ ਸਿੰਘ ਨੂੰ ਝੂਠ ਬੋਲਣ ਦਾ ਅਧਿਕਾਰ ਨਹੀਂ ਮਿਲਿਆ ਗੱਪਾਂ ਮਾਰਨ ਦਾ ਝੂਠ ਬੋਲਣ ਦਾ ਫਰਾਡ ਕਰਨ ਦਾ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਹੈ ਗੁਰੂ ਦੇ ਸਿੱਖ ਦਾ ਫਰਜ਼ ਬਹੁਤ ਵੱਡਾ ਤੇ ਬਹੁਤ ਵੱਖਰਾ ਬਣ ਜਾਂਦਾ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੋਈ ਗੁਰੂ ਦਾ ਸਿੱਖ ਹੈ ਬਾਣੇ ਤੇ ਬਾਣੀ ਦਾ ਸਤਕਾਰ ਕਰਨਾ ਉਹਦਾ ਵੱਡੀ ਜ਼ਿੰਮੇਵਾਰੀ ਜ਼ਿੰਮੇਵਾਰੀ ਸਭ ਦੀ ਹੈ ਮਗਰ ਉਹਨਾਂ ਦੀ ਵੱਡੀ ਹੈ ਜਿਸ ਤਰੀਕੇ ਨਾਲ ਅਜਨਾਲੇ ਥਾਣੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਗਏ ਔਰ ਉਸ ਵੇਲੇ ਵੀ ਮੈਂ ਕਿਹਾ ਕਿ ਕੋਈ ਗੁਰੂ ਦਾ ਸਿੱਖ ਇਹ ਜੀ ਗਸਟਾਖੀ ਨਹੀਂ ਕਰ ਸਕਦਾ ਮਗਰ ਅੰਮ੍ਰਿਤਪਾਲ ਦੇ ਡੈਡੀ ਨੇ ਤਰਸੀਮ ਸਿੰਘ ਨੇ ਕਿਵੇਂ ਝੂਠ ਬੋਲਦੇ ਹਰ ਗੱਲ ਦਾ ਪਿਛਲਾ ਕਹਿੰਦਾ ਜੀ ਕੀ ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਐ ਆਈ ਐ ਆਈ ਕਰੀ ਗਏ ਉਹਨਾਂ ਨੂੰ ਪੁੱਛ ਲਿਆ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਗੱਲ ਕਰਦੇ ਕਿ ਅਮਰਿਤਪਾਲ ਇੰਟੈਲੀਜੈਂਸ ਦੀ ਗੱਲ ਕਰਦੇ ਆ ਕਿਉਂਕਿ ਕਮਾਲ ਦੀ ਗੱਲ ਆ ਉਹ ਬੰਦਾ ਜਿਉਂਦਾ ਜਾਗਦਾ ਸੁਖਪ੍ਰੀਤ ਸਿੰਘ ਹਰੀਨੋ ਉਹ ਕਹਿ ਰਿਹਾ ਮੇਰੀ ਕਰਾਓ ਫੋਰੈਂਸਿਕ ਕਰਾ ਲਓ ਜਿੱਥੇ ਭੇਜਨੀ ਆ ਵਾਇਸ ਸੈਂਪਲਿੰਗ ਕਰਾ ਲਓ ਮਗਰ ਕਰਾਉਂਦਾ ਕੌਣ ਨਹੀਂ ਜਿਹੜਾ ਅਮਰਿਤਪਾਲ ਨੂੰ ਬਚਾਉਂਦਾ ਬਾਰ-ਬਾਰ ਉਹ ਕੌਣ ਆ ਉਹ ਉਹ ਨੇ ਜਿਹੜੇ ਬਾਰ-ਬਾਰ ਇੱਥੇ ਐਨਐਸਏ ਲਾਉਂਦੇ ਆ ਉਹ ਕੌਣ ਲਾਉਂਦਾ ਹੈ ਇਹਨਾਂ ਦਾ ਆਪਣਾ ਪਿਆਰਾ ਜਿਹਦੇ ਨਾਲ ਆ ਫੋਟੋ ਵਿਖਾਈ ਆ ਕਿਉਂਕਿ ਤੁਹਾਨੂੰ ਪਤਾ ਇਹ ਬੰਦਾ ਵੱਡਾ ਆਈਡੀਓਲੋਗ ਆ ਆ ਪ੍ਰੋਗਰਾਮ ਤਾਂ ਤੁਸੀਂ ਵੇਖਿਆ ਨਾ ਤੁਹਾਨੂੰ ਤਾਂ ਰਿਕਵੈਸਟ ਕਰਤੀ ਕਿ ਨਾ ਬੋਲਿਓ ਮਗਰ ਮਜੀਠੀਏ ਨੂੰ ਨਹੀਂ ਕੀਤੀ ਆ ਵੇਖੋ ਆ ਪਿੱਛੇ ਆਈ ਕਿ ਆ ਆ ਸੜਕਾਂ ਦਾ ਪ੍ਰੋਗਰਾਮ ਕਿੰਨੇ ਦਿਨ ਪਹਿਲਾਂ ਕੀਤਾ ਚੱਕੀ ਆ ਕਿੰਨੇ ਦਿਨ ਪਹਿਲਾਂ ਕੀਤਾ ਮੈਨੂੰ ਲੱਗਦਾ 3-4 ਦਿਨ ਹੋਏ ਆ ਆਹ ਨਾਲ ਕੋਣ ਬਿਠਾਇਆ ਜੀ ਨੌ ਦਾ ਪੂਰਾ ਜਤਿੰਦਰ ਜਤਿੰਦਰ ਸਿੰਘ ਭੰਗੂ ਜਤਿੰਦਰ ਸਿੰਘ ਭੰਗੂ ਹੁਣ ਭੰਗੂ ਸਾਹਿਬ ਆਪ ਕੀ ਕਹਿੰਦੇ ਆ ਕਹਿੰਦੇ ਹਾਂ ਮੈਂ ਅੰਮ੍ਰਿਤਪਾਲ ਦੀ ਵਿਚਾਰਧਾਰਾ ਤੇ ਵਿਸ਼ਵਾਸ ਕਰਦਾ ਉਹਦੀ ਵਿਚਾਰਧਾਰਾ ਕੀ ਆ ਤੁਹਾਨੂੰ ਪਤਾ ਐਂਟੀ ਨੈਸ਼ਨਲ ਉਹਦਾ ਕਹਿੰਦਾ ਮੈਂ ਸਾਥੀ ਵੀ ਆ ਉਹਦਾ ਮੈਂਟਰ ਵੀ ਆ ਉਹਦਾ ਸਭ ਕੁਝ ਐ ਤੇ ਮੈਂ ਭਗਵੰਤਬਾਹਨ ਨੂੰ ਪੁੱਛਦਾ ਕਿ ਤੇਰੀ ਸਟੇਜ ਤੇ ਕੀ ਕਰਦਾ ਭਾਈ ਇਹ ਦੱਸ ਦਿਓ ਜਿਹੜਾ ਆਪ ਕਬੂਲ ਕਰਦਾ ਉਸ ਆਡੀਓ ਜਿਹੜੀ ਆਡੀਓ ਵੀ ਸੁਣਾ ਦੀ ਥੋੜੀ ਜੀ ਜਿੱਥੇ ਕਹਿੰਦਾ ਮੈਂ 50 ਬੰਦੇ ਮਾਰਤੇ ਚਾਰ ਰਹਿ ਗਏ ਆ ਔਰ ਕਹਿੰਦਾ ਮੈਂ ਬੜਾ ਕੁਛ ਚਲਾਇਆ ਉਹ ਆਡੀਓ ਸੁਣਾ ਦੀ ਜਿਹੜੀ ਆ ਥੋੜੀ ਜੀ ਸੁਣਾ ਦੀ ਮੈਨੂੰ ਉੱਥੇ ਲੈ ਜਾ ਫਿਰ ਸੁਣਾ ਦੀ ਹਾਂ ਦੱਸੋ ਤੂੰ ਜਿਵੇਂ ਕੈਮਰਾ ਕਰ ਰਹੇ ਆ ਪ੍ਰੈਸ ਕਾਨਫਰੈਂਸ ਵੀ ਉੱਥੇ ਮਨਲੀ ਬੋਰਡ ਦੇ ਰੌਕ ਪਰ ਉਹ ਜਮਰਸਪਾਲ ਦੀਆਂ ਮੀਟਿੰਗਾਂ ਹੁੰਦੀਆਂ ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ ਮੈਂ ਅਮਰਸਪਾਲ ਦਾ ਬੰਦਾ ਮੈਂ ਤਾਂ ਅਮਰ ਹੋਣਕ ਆਪ ਹੀ ਮੰਨੀ ਜਾਂਦਾ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਨਾ ਤੇ ਕੇਜਰੀਆਲ ਨੂੰ ਪੁੱਛਣਾ ਚਾਹੁੰਨਾ ਭਾਈ ਦੱਸ ਦਿਓ ਇਹ ਅਰਸ਼ ਡੱਲਾ ਵੀ ਥੋੜਾ ਬੰਦਾ ਇਹ ਹੈਪੀ ਪਛਿਆ ਵੀ ਥੋੜਾ ਬੰਦਾ ਜਿਵੇਂ ਲਾਰੈਂਸ ਪਿਸ਼ਨੋਈ ਤਾਂ ਪਤਾ ਹੀ ਹੈ ਥੋੜਾ ਬੰਦਾ ਉਹਦੀ ਇੰਟਰਵਿਊ ਕਰਾ ਕੇ ਤੁਸੀਂ ਤਾਂ ਕੋਰਟ ਦੀ ਅੱਖਾਂ 'ਚ ਘੱਟਾ ਪਾਉਂਦੇ ਫਿਰਦੇ ਸੀ ਉਹ ਤਾਂ ਜੇ ਹਾਈ ਕੋਰਟ ਆਪ ਦੀ ਸਿੱਟਾ ਨਾ ਬਣਾਉਂਦੀ ਜਿਹੜਾ ਸਿੱਧੇ ਜੱਜ ਸਾਹਿਬ ਨੂੰ ਰਿਪੋਰਟ ਕਰਨੀ ਸੀ ਉਹ ਸਿੱਟਾ ਨਾ ਬਣਾਉਂਦੀ ਪ੍ਰਬੋਧ ਕੁਮਾਰ ਦੀ ਤੇ ਹਾਈ ਕੋਰਟ ਨੂੰ ਝੂਠ ਬੋਲ ਗਏ ਸੀ ਇਸ ਲਈ ਇਹ ਕਰਦੇ ਕੀ ਹੈ ਉਹ ਉਹਨਾਂ ਮੈਂ ਅਗਲੀ ਵੀਡੀਓ ਇਹ ਮੈਂ ਤਾਂ ਤੁਹਾਨੂੰ ਵਿਖਾ ਰਿਹਾ ਕਿਉਂਕਿ ਤੁਸੀਂ ਵੀ ਕਾਲੇ ਪਏ ਉਹ ਵੀਡੀਓ ਵੇਖਣ ਨੂੰ ਪਹਿਲਾਂ ਉਹੀ ਵੇਖ ਲਓ ਬਾਅਦ ਚ ਕਰ ਲਾਂਗੇ ਸਵਾਲ ਜਵਾਬ ਮਗਰ ਉਹ ਵੀਡੀਓ ਪਹਿਲਾਂ ਉਹ ਵਿਖਾ ਕੇ ਫਿਰ ਸਤ ਰਸ਼ੇਮ ਸਿੰਘ ਦੀ ਗੱਲਾਂ ਸੁਣਾ ਦਈਏ ਕਿ ਪਹਿਲਾਂ ਤਰਸ਼ੇਮ ਸਿੰਘ ਦੀ ਗੱਲਾਂ ਸੁਣਾ ਦਈਏ ਆਜ ਆ ਸੁਣ ਲੋ ਜੀ ਇਹ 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 ਐਂਟਰੋ ਹੀ ਬਣਾਇਆ ਹੋਆ ਕੋਈ ਇਹ ਚ ਸੱਚਾਈ ਨਹੀਂ ਅਗਲੀ ਸਲਾਹ ਆਜ ਆ ਸੁਖਪ੍ਰੀਤ ਦੀ ਸੁਣ ਲੋ ਜੀ ਜੀ ਉਹਨੇ ਕੋਈ ਚੱਕਰ ਕੀਤਾ ਇਹ ਦਤੂਣ ਹੁਣ ਮੈਂ ਵੀ ਮੁੰਨ ਨੂੰ ਵੀ ਇਹ ਚੀਜ਼ ਦਾ ਬੜਾ ਦੁੱਖ ਹੈ ਗੱਲ ਜੇ ਮੇਰੇ ਕੋਲ ਨਾ ਤਾਂ ਮੈਂ ਤੈਨੂੰ ਜਿੰਨੇ ਤੇਰੇ ਬੰਦੇ ਉਹਨਾਂ ਮੇਰੀ ਸ਼ੋਜ ਹੋ ਜਾਂਦੀ ਜੀ ਪਰ ਇਹਨਾਂ ਨੇ ਲੈ ਬੜਾ ਗਰਪ ਕਰ ਦਿੱਤਾ ਮੇਰਾ ਸਾਰਾ ਮੈਂ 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 ਤਾਂ ਆਣਾ ਹੁਣ ਸੁਣ ਲਿਓ ਮੈਂ ਜੇ ਅਮਰਿਤਪਾਲ ਬਾਰੇ ਕੁਝ ਬੋਲਾਂ ਤਾਂ ਮਿਰਚਾਂ ਲੱਗਦੀਆਂ ਇਹ ਆਪ ਕੀ ਕੁਝ ਬੋਲੀ ਜਾਂਦੇ ਇਹਨਾਂ ਤਾਂ ਮੇਰੇ ਤੋਂ ਨਹੀਂ ਬੋਲਿਆ ਜਾਂਦਾ ਮਗਰ ਇਹਨਾਂ ਦੀ ਭਾਵਨਾ ਸੁਣ ਲਿਓ ਬਾਪੂ ਨੂੰ ਪਤਾ ਕਿਹੇ ਜੇ ਨੇ ਦਸੀ ਮਨ ਡਾਕਟਰ ਬਹੀਆ ਬ੍ਰਾਮ ਕੋਲਮ ਤੇ ਜਿਹਦੇ ਬੰਦੇ ਕੋਲੇ ਕਿ ਲਾਇਆ ਹੈ ਟਰਾਂਪੋਰਟ ਉਹ ਵੀ ਉਹ ਵੀ ਦਬਾਤਾ ਇਹਨਾਂ ਨੇ ਇਹਨਾਂ ਨੇ ਕੁੜੀ ਹੈ ਕਹਿੰਦੇ ਨਿਰਦੇ ਇਹ ਮੈਂ ਤੇ 40 ਸਾਲ ਨੇ ਤੇ ਜ਼ਿੰਦਗੀ ਦੇ ਬਾਹਰ ਰਹਿ ਕੇ ਕੱਟਿਆ ਕਦੀ ਕਿ ਕੋਈ ਨਹੀਂ ਵਖਾਈ ਕਿ ਜਿੰਦਾ ਕਿ ਕਰਟੀਆਂ ਨਹੀਂ ਕਿ ਕੋਈ ਕਿ ਕਹਦੇ ਬੰਦਾ ਤੇ ਮੈਂ ਇਹ ਗੱਲ ਕਰਕੇ ਮੈਂ ਤੁਹਾਨੂੰ ਹੁਣ ਸ਼ਰਮੋ ਸ਼ਰਮੀ ਨਹੀਂ ਕਰਦਾ ਜੀ ਕਿ ਜਦੋਂ ਤੁਹਾਨੂੰ ਮਿਲਣਾ ਪੈਣਾ ਹੈ ਮੈਂ ਤੇ ਹਰੇ ਸੀ ਮੈਂ ਤੇ ਮਹੀਨਾ ਨੂੰ ਮੈਨੂੰ ਨਾ ਬਚ ਜਲੀਰ ਕਰ ਦਿੱਤਾ ਤੇ ਮੈਂ ਨਹੀਂ ਅੱਗੇ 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 ਉਹ ਨਹੀਂ ਅੱਗੇ ਹੈਗੀ 1000 ਤੂੰ ਕੱਟ ਦੇਣਾ ਹੁਣ ਸੁਣਾ ਦੇ ਥੋੜੀ ਅੱਗੇ ਉਹ ਨਹੀਂ ਇਹ ਸੁਣਾਉਣ ਵਾਲੀ ਆ ਚਲੋ ਇਹ ਲਿਆਈ ਅੱਗੇ ਹੋਰ ਦੱਸਦਾ ਆ ਆਪਣੇ ਨਿਆਣਿਆਂ ਬਾਰੇ ਬਲ ਚੰਗੇ ਲਫ਼ਜ਼ ਵਰਤਦਾ ਜਿਹੜੇ ਲਫ਼ਜ਼ ਮੇਰੇ ਤੋਂ ਨਹੀਂ ਵਰਤੇ ਜਾਣੇ ਆਪ ਹੀ ਵਰਤਦਾ ਹੁਣ ਇਹਨਾਂ ਨੂੰ ਪੁੱਛਿਓ ਕੋਈ ਇਹ ਤੁਸੀਂ ਤਾਂ ਅਮਰਿਤਾ ਧਾਰੀ ਸਿੰਘ ਹੋ ਜੀ ਗੁਰੂ ਦੇ ਸੇਖੋ ਇਹ ਥੋੜੀ ਵੀ ਆਵਾਜ਼ ਇਹ ਆਈ ਵਾਲੀ ਆ ਕਿ ਥੋੜੀ ਆਪਦੀ ਆ ਹੁਣ ਇਹ ਦੱਸਦਣ ਮਗਰ ਹੁਣ ਉਹ ਤੂੰ ਵੀ ਵੀਡੀਓ ਹੀ ਵੇਖ ਲੈ ਕੋਈ ਤੁਹਾਨੂੰ ਚੈਨ ਨਹੀਂ ਆਉਣਾ ਵਕਾ ਭਾਈ ਜਿਹੜੀ ਵੀਡੀਓ ਵਿਖਾਉਣੀ ਆ। ਆ ਬੇਹੇ ਨਹੀਂ ਵਕਾ ਇਹਨਾਂ ਦਾ ਧਿਆਨ ਉੱਥੇ ਹੀ ਭਟਕਦਾ ਫਿਰਦਾ। ਆ ਧਿਆਨ ਨਾਲ ਵੇਖਿਓ ਫਿਰ ਬਾਅਦ ਚ ਨਾ ਕਹੋ ਕੌਣ ਆ ਕੌਣ ਆ ਕੌਣ। ਜਾਨ ਬਣਦੇ ਨਸ਼ਾ ਉੱਥੇ ਕਰਾਇਆ ਜਾਂਦਾ ਸੀ ਮਗਰ ਉਹਨੂੰ ਕਵਰ ਕਿਉਂਕਿ ਇਹ ਬਾਣਾ ਪਾਲਿਆ ਸੀ ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ ਮਗਰ ਅਸਲੀਅਤ ਬਿਲਕੁਲ ਮੀਲੋ ਮੀਲ ਦੂਰ ਸੀ ਜੇ ਇਹ ਲੋਕਾਂ ਦਾ ਨਸ਼ਾ ਛਡਾਉਂਦਾ ਸੀ ਤੇ ਆਪਦੇ ਭਰਾ ਦਾ ਨਾ ਛਡਾਇਆ ਗਿਆ ਤੂੰ ਔਰ ਹੁਣ ਮੈਂ ਤਾਂ ਨਹੀਂ ਕਹੀ ਇਹ ਗੱਲਾਂ ਤਾਂ ਜਿਹੜੀ ਦਿਲਜੀਤ ਕਲਸੀ ਆ ਉਹ ਦੂਜੇ ਦੀ ਹੈ ਕੀ ਨੋ ਪ੍ਰਧਾਨ ਮੰਤਰੀ ਬਾਜੇ ਕਹੇ ਦੀ ਕਿ ਉਹ ਟ੍ਰੈਮਾਡੋਲ ਚ ਮੈਂ ਨਹੀਂ ਕਹਿ ਰਿਹਾ ਭਾਈ ਮੇਰੇ ਐਵੇਂ ਖੂਨ ਦੇ ਪਿਆਸੇ ਤੁਸੀਂ ਹੋ ਜੰਨੇ ਇਹ ਤਾਂ ਥੋਡੇ ਸਾਥੀ ਕਹਿ ਰਿਹਾ ਆ ਜਿਹੜੇ ਹਰੀਨੋ ਵਾਲੇ ਵੀ ਥੋਡੇ ਸਾਥੀ ਸਨ ਹੁਣ ਤੁਸੀਂ ਅਗਲੀ ਵੀਡੀਓ ਵੇਖਿਓ ਕਿ ਇਹ ਬੰਦਾ ਕਿਉਂ ਕਿਉ ਮੈਂ ਕਹਿ ਰਿਹਾ ਇਹ ਪਹਿਲਾਂ ਵੀ ਕਾਂਗਰਸ ਦਾ ਪਰਿਵਾਰ ਰਿਆ ਇਹ ਨਹੀਂ ਕਿ ਮੈਂ ਕਾਂਗਰਸ ਨੂੰ ਕੋਈ ਭੰਡਣਾ ਚਾ ਰਿਹਾ ਮਗਰ ਮਨ ਦੀ ਉਹ ਸਥਿਤੀ ਨਹੀਂ ਬਦਲੀ ਗਾਤਰਾ ਪਾ ਲਿਆ ਮਗਰ ਹਲੇ ਗੁਰਸਿੱਖੀ ਅੰਦਰੋਂ ਨਹੀਂ ਆਈ ਉਤੋਂ ਪਹਿਰਾਵੇ ਨਾਲ ਤੁਸੀਂ ਗੁਰਸਿੱਖ ਨਹੀਂ ਹੋ ਜਾਣੇ ਤੁਹਾਡੀ ਹਰਕਤਾਂ ਵੇਖੋ ਝੂਠ ਕਿਸ ਕਿਸਮ ਦਾ ਬੋਲਦੇ ਹੋ ਧਿਆਨ ਨਾਲ ਸੁਣਿਓ ਮੈਂ ਉਹ ਵੀਡੀਓ ਵਖਾ ਰਿਹਾ ਜਦੋਂ ਇਹ ਹਰਪ੍ਰੀਤ ਸਿੰਘ ਫੜਿਆ ਗਿਆ ਉਤੋਂ ਬਾਅਦ ਇਹਦਾ ਬਜ਼ੁਰਗ ਕੀ ਕਹਿੰਦਾ ਸੀ ਉਹ ਸੁਣੋ ਜੀ ਨਿਊ ਚੈਨਲ ਥਰੂ ਸਾਨੂੰ ਇਹ ਪਤਾ ਲੱਗਾ ਕਿ ਉਹਨਾਂ ਨੂੰ ਜਲੰਧਰ ਪੁਲਸ ਨੇ ਗ੍ਰਿਫਤਾਰ ਕੀਤਾ ਉਹ ਕੱਲ ਇਥੋਂ ਤਕਰੀਬਨ 1 1:00 ਵਜੇ ਦੇ ਲੱਗੇ ਜਾਂ 12 12:00 ਤੋਂ 1:00 ਵਜੇ ਗਏ ਇਥੋਂ ਘਰੋਂ ਇਥੇ ਰਹਿ ਗਿਆ ਜਾਣ ਵਾਸਤੇ ਗਏ ਸੀ ਤੇ ਉਹ ਜਲੰਧਰ ਜਾਂ ਉਥੋਂ ਅੱਗੇ ਕਿੱਦਾਂ ਪਹੁੰਚ ਗਏ ਤੇ ਇਹ ਸਾਡੇ ਵਾਸਤੇ ਵੀ ਜਾਣਕਾਰੀ ਸਾਨੂੰ ਤੇ ਇਹ ਲੱਗ ਰਿਹਾ ਕਿ ਉਹਨਾਂ ਨੇ ਘਰ ਜਿੱਤੇ ਬਾਗਾ ਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰ ਸੀਗਾ ਉਹਦੇ ਵਿੱਚ ਵੀ ਉਹਨਾਂ ਭਾਗ ਲੈਣਾ ਸੀ ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇਧਰ ਉਧਰ ਕਹਿਣ ਵਾਸਤੇ ਵੀ ਗਏ ਹੁਣ ਕੱਲ੍ਹ ਵਾਸਤੇ ਤੇ ਉਹਨਾਂ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀ ਕਿਰਦਾਰ ਕੂਸ਼ੀ ਕਰਨ ਵਾਸਤੇ ਅਮਰਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ ਕਿ ਜੋ ਅਮਰਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਹੈ ਮੇਰੇ ਖਿਆਲ ਕਿ ਪੰਜਾਬ ਰੋਧੀ ਸ਼ਕਤੀਆਂ ਨੂੰ ਬਰਦਾਸ਼ਤ ਨਹੀਂ ਹੋ ਰਹੀ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੋਂ ਉਭਾਰ ਨਾ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਜਿਹੜਾ ਉਹਨਾਂ ਦਾ ਮਿਸ਼ਨ ਆ ਉਹਨੂੰ ਕਿਸ ਤਰੀਕੇ ਨਾਲ ਫੇਲ ਕੀਤਾ ਜਾ ਸਕੇ ਤੇ ਇਹ ਜਿਹੜੀਆਂ ਚੀਜ਼ਾਂ ਆ ਕਿ ਨਸ਼ੇ ਦੇ ਵਿਰੋਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਓ ਇਹ ਤਾਂ ਬਹੁਤ ਮੇਰੇ ਖਿਆਲ ਨਾਲ ਇਹ ਘਣਾਉਣੀ ਹਰਕਤ ਹੈ ਇਹਨਾਂ ਦੀ ਤੇ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਹੁਣ ਲੋਕ ਸੁਚੇਤ ਆ ਮੇਰੇ ਖਿਆਲ ਇਹ ਲੋਕਾਂ ਨੂੰ ਪਤਾ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਸ ਤਰੀਕੇ ਨਾਲ ਝੂਠੇ ਕੇਸ ਆ ਪਹਿਲਾਂ ਵੀ ਦਰਜ ਕਰਦੀ ਆ ਆ ਕਈਆਂ ਦਿਨਾਂ ਤੋਂ ਸਾਨੂੰ ਅੱਗੇ ਵੀ ਸ਼ਿਕਾਇਤਾਂ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਚਿਰ ਚਿਰ ਦੇ ਵੀ ਕੇਸ ਸੀ ਸੀ ਉਹਨਾਂ ਨੂੰ ਵੀ ਦੁਬਾਰਾ ਬੁਲਾਇਆ ਜਾ ਰਿਹਾ ਕਿ ਤੁਸੀਂ ਤੁਹਾਡੀ ਇਨਕੁਆਇਰੀ ਹੋਣੀ ਆ ਤੁਸੀਂ ਆਪਣੇ ਪਾਸਪੋਰਟ ਦੀਆਂ ਕਾਪੀਆਂ ਜਮ੍ਹਾਂ ਕਰਾਓ ਕੋਈ ਮੈਂ ਕਿਉਂ ਵਿਖਾ ਰਿਹਾ ਜੀ ਤੁਹਾਨੂੰ ਇਹ ਨੂੰ ਤੇ ਅਮਰਿਤਪਾਲ ਦੀ ਮਾਤਾ ਨੂੰ ਪਤਾ ਹੈ ਇਸ ਮਸਲੇ ਦਾ ਉੱਥੇ ਆਲੇ-ਦੁਆਲੇ ਪਿੰਡਾਂ 'ਚ ਜਾ ਕੇ ਨਾ ਕਿੱਥੇ ਅੰਡਰਕਵਰ ਬਣ ਕੇ ਜਾਇਓ ਜਿਹੜਾ ਇੱਕ ਮੁੰਡਾ ਇਹਦੇ ਨਾਲ ਫੜਿਆ ਗਿਆ ਸੀ ਉਹਨੂੰ ਨਸ਼ੇ ਤੇ ਲਾਉਣ ਵਾਲਾ ਵੀ ਅਮਰਿਤਪਾਲ ਦਾ ਇਹ ਭਰਾ ਮਤਲਬ ਇਹ ਨਸ਼ਾ ਛਡਾਉਣਾ ਨਹੀਂ ਇਹ ਤਾਂ ਇੱਕ ਢੋਂਗ ਉਤ ਰਚਿਆ ਜਾਂਦਾ ਐਂਟੀ ਪੰਥਿਕ ਫੋਰਸਸ ਮਤਲਬ ਜਿੱਥੇ ਗੱਲ ਆ ਜੇ ਉੱਥੇ ਗੱਲ ਨੂੰ ਹੋਰ ਪੰਥਲ ਨੂੰ ਲੈ ਜਾਓ ਚਿੱਟਾ ਥੋੜਾ ਮੁੰਡਾ ਪੀਵੇ ਸ਼ਰੇ ਆਮ ਡਰਗ ਦੇ ਔਰ ਇਹ ਅੱਜ ਨਹੀਂ ਸੁਖਪ੍ਰੀਤ ਨੇ 21 ਦੀ ਗੱਲ ਕੀਤੀ ਆ ਉਸ ਆਡੀਓ 'ਚ 21 'ਚ ਕਲੀਅਰ ਹੋ ਰਿਹਾ ਮੁੰਡਾ ਥੋੜਾ ਗੱਲ ਕਰੇ ਕਿ ਜਿਹੜੀ ਅ ਜੈਪਾਲ ਭੁੱਲਰ ਨੇ ਲੁੱਟ ਕੀਤੀ ਸੀ ਉਹਦੇ 'ਚ ਮੇਰਾ ਹਿੱਸਾ ਹੈ ਉਹ ਕੋਈ ਹੋਰ ਤਾਂ ਨਹੀਂ ਗੱਲ ਕਰ ਰਿਹਾ ਮਤਲਬ ਲੁਟੇਰੇ ਠੱਗ ਅਸਲ 'ਚ ਇਹਨਾਂ ਨੂੰ ਸੰਤ ਜਰਨੈਲ ਸਿੰਘ ਪਿੰਡਰਾ ਵਾਲਾ ਦੀ ਫੋਟੋ ਦੀ ਵੀ ਧੋਹੀਨ ਕਰਦੇ ਇਹਨਾਂ ਨੂੰ ਲਾਉਣੀ ਚਾਹੀਦੀ ਫੂਲੇ ਦੀ ਫੋਟੋ ਹਰਕਤਾ ਦਾ ਫੂਲੇ ਵਾਲਿਆਂ ਨੇ ਇਹਨਾਂ ਦੀ ਮੈਨੂੰ ਲੱਗਦਾ ਉਹ ਕਿੱਥੇ ਫੋਟੋ ਹੋਰ ਲਾਈ ਜਾਂਦੇ ਹੋ ਤੁਸੀਂ